ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਵਾ ਅੱਠ। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਹੱਡ ਬੀਤੀ ਇੱਕ ਭੈਣ ਨੇ ਆਪਣੇ ਨਾਲ ਸਾਂਝੀ ਕੀਤੀ ਆ। ਉਹ ਕਹਿੰਦੇ ਵੀ ਮੈਂ ਆਹ ਜਾਪ ਕੀਤਾ, ਸਿਰਫ ਤਿੰਨ ਮਹੀਨੇ ਦੇ ਵਿੱਚ ਕਹਿੰਦੇ ਮੇਰੀ ਅਰਦਾਸ ਪ੍ਰਵਾਨ ਹੋ ਗਈ, ਮੇਰੀਆਂ ਮਨੋਕਾਮਨਾ ਪੂਰੀਆਂ ਹੋ ਗਈਆਂ, ਸਾਡੀਆਂ ਝੋਲੀਆਂ ਗੁਰੂ ਸਾਹਿਬ ਨੇ ਖੁਸ਼ੀਆਂ ਦੇ ਨਾਲ ਭਰ ਦਿੱਤੀਆਂ। ਸੋ ਉਹਨਾਂ ਨੇ ਕਿਹੜਾ ਜਾਪ ਕੀਤਾ, ਕਿਸ ਸਮੇਂ ਕੀਤਾ, ਕਿਸ ਤਰੀਕੇ ਨਾਲ ਕੀਤਾ, ਮੈਂ ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਛਾ, ਵੀਡੀਓ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਇੱਕ ਗੱਲ ਦਾ ਮੈਂ ਜਵਾਬ ਹੋਰ ਅੱਜ ਜਰੂਰ ਦਊਂਗੀ। ਮੈਂ ਕਾਫੀ ਵਾਰ ਜਦੋਂ gurbani ਬਾਰੇ ਵੀਡੀਓਜ਼ ਪਾਉਂਦੀ ਹਾਂ ਨਾ, ਤਾਂ ਕਾਫੀ ਵਾਰ ਇਦਾਂ ਦੇ ਕਮੈਂਟਸ ਆਉਂਦੇ ਨੇ ਜਿਹਦੇ ਵਿੱਚ ਇਹ ਪੁੱਛਦੇ ਨੇ ਹਨਾ ਵੀ ਦੀਦੀ ਵੀ ਜਿਹੜਾ ਇਨਸਾਨ ਪਾਠ ਕਰਦਾ ਹੈ, ਕਈ ਵਾਰ ਉਹਦੇ ਨਾਲ ਬਿਨਾਂ ਪਾਠ ਕਰਨ ਵਾਲਾ ਬੰਦਾ ਠੱਗੀ ਕਰ ਜਾਂਦਾ ਹੈ ਜਾਂ ਕੋਈ ਮਾੜਾ ਕਰ ਜਾਂਦਾ ਹੈ, ਠੀਕ ਹੈ। ਕਹਿੰਦੇ ਵੀ ਉਹਨੂੰ ਉਹਨੂੰ ਉਹਦੇ ਕੀਤੇ ਹੋਏ ਮਾੜੇ ਕਰਮਾਂ ਦਾ ਫਲ ਕਿਉਂ ਨਹੀਂ ਮਿਲਦਾ, ਹਨਾ। ਤਾਂ ਮੈਂ ਇੱਥੇ ਇੱਕ ਚੀਜ਼ ਤੁਹਾਨੂੰ ਜ਼ਰੂਰ ਕਹੂੰਗੀ, ਦੇਖੋ ਜਦੋਂ ਆਪਾਂ ਜਿਹੜੇ ਵੀ ਕਰਮ ਕਮਾਉਂਦੇ ਹਾਂ, ਆਪਾਂ ਚੰਗੇ ਕਰਮ ਕਮਾਉਂਦੇ ਹਾਂ, ਆਪਾਂ ਮਾੜੇ ਕਰਮ ਕਮਾਉਂਦੇ ਹਾਂ, ਆਪਾਂ ਨੂੰ ਉਹਨਾਂ ਦਾ ਫਲ ਜ਼ਰੂਰ ਮਿਲਦਾ। ਚੰਗੇ ਕਰਮਾਂ ਦਾ ਫਲ ਚੰਗਾ ਮਿਲੂਗਾ, ਮਾੜੇ ਕਰਮਾਂ ਦਾ ਫਲ ਮਾੜਾ ਮਿਲੂਗਾ, ਪਰ ਮਿਲੂਗਾ ਜ਼ਰੂਰ, ਠੀਕ ਹੈ। ਇਹ ਹੋ ਸਕਦਾ ਵੀ ਜਿਹੜਾ ਇਨਸਾਨ ਅੱਜ ਮਾੜਾ ਕਰ ਰਿਹਾ, ਅਗਰ ਉਹ ਅੱਜ ਫਿਰ ਵੀ ਖੁਸ਼ ਫਿਰਦਾ, ਠੀਕ ਫਿਰਦਾ, ਤਾਂ ਇਹਦਾ ਮਤਲਬ ਵੀ ਹਲੇ ਉਹਦੇ ਜਿਹੜੇ ਪਾਪਾਂ ਦਾ ਘੜਾ ਨਾ ਉਹ ਪੂਰਾ ਭਰਿਆ ਨਹੀਂ। ਸੋ ਸਬਰ ਰੱਖੋ, ਜਿਹੜਾ ਅੱਜ ਤੁਹਾਡੇ ਨਾਲ ਮਾੜਾ ਕਰ ਰਿਹਾ ਨਾ, ਯਕੀਨ ਰੱਖੋ ਉਹਦੇ ਦਿਨ ਮਾੜੇ ਆਉਣਗੇ। ਇਹ ਕਦੇ ਨਾ ਸੋਚੋ ਵੀ ਮਾੜਾ ਕਰਨ ਵਾਲੇ ਨੂੰ ਚੰਗਾ ਫਲ ਮਿਲੂਗਾ, ਪਰ ਹਾਂ ਜੇ ਕੋਈ ਤੁਹਾਡੇ ਨਾਲ ਮਾੜਾ ਕਰ ਰਿਹਾ ਤਾਂ ਤੁਸੀਂ ਆਪਣਾ ਚੰਗਾਪਣ ਨਾ ਛੱਡੋ, ਤੁਸੀਂ ਉਹਦਾ ਉਵੇਂ ਮਾੜਾ ਨਾ ਕਰੋ ਜਿਵੇਂ ਉਹ ਕਰ ਰਿਹਾ, ਕਿਉਂਕਿ ਫਿਰ ਤੁਹਾਡੇ ਤੇ ਉਹਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਊਗਾ। ਪਰਮਾਤਮਾ ਵੀ, ਮਹਾਰਾਜ ਦਾ ਵੀ ਇਹੀ ਆਪਾਂ ਨੂੰ ਹੁਕਮ ਹੈ gurbani ਦੇ ਵਿੱਚ ਵੀ ਮਾੜਾ ਕਰਨ ਵਾਲੇ ਦਾ ਵੀ ਚੰਗਾ ਕਰੋ, ਤੇ ਜਿਹੜਾ ਤੁਹਾਡਾ ਮਾੜਾ ਕਰਦਾ ਯਕੀਨ ਰੱਖੋ ਉਹਦੇ ਦਿਨ ਮਾੜੇ ਆਉਣਗੇ। ਫਿਰ ਇਸ ਤਰੀਕੇ ਨਾਲ ਉਹ ਬੰਦਾ ਭੁਗਤਦਾ ਹੈ ਕਿ ਉਦੋਂ ਫਿਰ ਉਹ ਬੰਦਾ ਪਛਤਾਉਂਦਾ ਹੈ ਵੀ ਜੇ ਉਸ ਵੇਲੇ ਮੈਂ ਆਹ ਚੀਜ਼ ਨਾ ਕਰਦਾ, ਪਰ ਫਲ ਸਾਨੂੰ ਜ਼ਰੂਰ ਮਿਲਣਾ, ਇਹ ਗੱਲ ਹਮੇਸ਼ਾ ਯਾਦ ਰੱਖਿਓ। ਸੋ ਤੁਸੀਂ ਆਪਣੇ ਚੰਗੇ ਕਰਮ ਕਮਾਉਂਦੇ ਰਹੋ, ਮਾੜੇ ਕਰਮ ਕਰਨ ਵਾਲੇ ਨੂੰ ਮਾੜੇ ਕਰਮ ਕਮਾਈ ਜਾਣ ਦਿਓ, ਉਹ ਆਪਦੇ ਕੰਡੇ ਬੀਜੇ ਆਪ ਹੀ ਵੱਢੂਗਾ।
ਠੀਕ ਹੈ ਜੀ। ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਆਉਣ ਵਾਲੇ ਦੋ ਸਾਲਾਂ, ਚਾਰ ਸਾਲਾਂ 'ਚ, ਪੰਜ ਸਾਲਾਂ 'ਚ, ਜਾਂ ਹੋ ਸਕਦਾ ਆਪਦੀ ਜ਼ਿੰਦਗੀ ਦੇ ਆਖਰੀ ਦਿਨਾਂ ਦੇ ਵਿੱਚ, ਜਾਂ ਹੋ ਸਕਦਾ ਅੱਗੇ ਉਹਦਾ ਪਰਿਵਾਰ ਵੀ ਇਸ ਚੀਜ਼ ਨੂੰ ਭੁਗਤ ਸਕਦਾ, ਪਰ ਉਹਨੂੰ ਉਹ ਸਜ਼ਾ ਜ਼ਰੂਰ ਮਿਲਦੀ ਹੈ। ਸੋ ਚਲੋ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਆਪਾਂ ਗੱਲ ਕਰ ਰਹੇ ਸੀ ਅੱਜ ਵੀ ਇੱਕ ਭੈਣ ਨੇ ਜਾਪ ਕੀਤਾ ਤੇ ਵੀ ਉਹਨਾਂ ਦੀਆਂ ਜਿਹੜੀਆਂ ਅਰਦਾਸਾਂ ਉਹ ਸਿਰਫ ਤਿੰਨ ਮਹੀਨੇ ਦੇ ਵਿੱਚ ਪ੍ਰਵਾਨ ਹੋਈਆਂ। ਉਹ ਭੈਣ ਦੱਸਦੇ ਨੇ, ਕਹਿੰਦੇ ਵੀ ਮੈਂ ਮੇਰੇ ਵਿਆਹ ਦੇ ਟਾਈਮ ਮਤਲਬ ਕਿ ਨਾ ਮੇਰਾ ਜਿਹੜਾ ਪਰਿਵਾਰ ਹੈ ਬਹੁਤ ਮੇਰਾ ਪਿਆਰ ਕਰਦਾ ਸੀ ਤੇ ਕਹਿੰਦੇ ਮੇਰਾ ਬਹੁਤ ਜਾਣੀ ਕਿ ਉਹਨਾਂ ਨੇ ਦੇਖ ਰੇਖ ਕਰਨੀ, ਬਹੁਤ ਮੇਰੀ ਜਾਣੀ ਆਦਰ ਸਤਿਕਾਰ ਸੀ ਪਰਿਵਾਰ ਦੇ ਵਿੱਚ। ਕਹਿੰਦੇ ਚਲੋ ਇਦਾਂ ਚੱਲਦਾ ਰਿਹਾ, ਕੁਝ ਮਹੀਨੇ ਬੀਤੇ। ਕਹਿੰਦੇ ਕੁਝ ਮਹੀਨਿਆਂ ਬਾਅਦ ਨਾ ਮਤਲਬ ਹੁੰਦਾ ਨਾ ਵੀ ਪਰਿਵਾਰ ਨੂੰ ਵੀ ਬੱਚਾ ਹੋ ਜਾਵੇ, ਦਾਦਾ ਦਾਦੀ ਨੂੰ ਹੁੰਦਾ ਹੈ, ਪਰਿਵਾਰ 'ਚ ਹੁੰਦਾ ਹੈ, ਰਿਸ਼ਤੇਦਾਰ ਵੀ ਸਵਾਲ ਪੁੱਛਣ ਲੱਗ ਜਾਂਦੇ ਹੈ। ਤਾਂ ਕਹਿੰਦੇ ਵੀ ਕੁਝ ਕੁ ਮਹੀਨਿਆਂ ਬਾਅਦ ਨਾ ਕਹਿੰਦੀ ਵੀ ਮੇਰੇ ਰਿਸ਼ਤੇਦਾਰਾਂ ਨੇ ਸਹੁਰੇ ਦੇ ਜਿਹੜੇ ਸਹੁਰਿਆਂ ਕੰਨੋਂ ਸੀ, ਕਹਿੰਦੇ ਉਹਨਾਂ ਨੇ ਪੁੱਛਣਾ ਸ਼ੁਰੂ ਕਰ ਦਿੱਤਾ ਵੀ ਤੇਰੇ ਹਾਲੇ ਤੱਕ ਬੱਚਾ ਨਹੀਂ, ਮਤਲਬ ਕਿ ਤੂੰ ਪ੍ਰੈਗਨੈਂਸੀ ਨਹੀਂ ਹੋਈ ਤੇ ਕੋਈ ਪ੍ਰੋਬਲਮ ਨਾ ਹੋਵੇ, ਦਿਖਾ ਲਓ, ਚੈੱਕ ਕਰ ਲਓ। ਨੈਗੇਟਿਵ ਗੱਲਾਂ ਕਹਿੰਦੀ ਕਰਨੀ ਸ਼ੁਰੂ ਕਰ ਦਿੱਤੀਆਂ ਵੀ ਉਹ ਫਲਾਨੇ ਦੀ ਨੂੰਹ ਸੀ, ਉਹਦੇ ਬੱਚਾ ਨਹੀਂ ਹੋਇਆ, ਉਹਨਾਂ ਨੇ ਟਾਈਮ ਸਿਰ ਦਵਾਈ ਨਹੀਂ ਲੈਤੀ। ਕਹਿੰਦੀ ਇਹ ਗੱਲਾਂ ਜਿਹੜਾ ਵੀ ਆਉਂਦਾ ਉਹਨੇ ਮਤਲਬ ਇਦਾਂ ਦੀਆਂ ਗੱਲਾਂ ਹੀ ਛੇੜਨੀਆਂ। ਤੇ ਕਹਿੰਦੀ ਇਹ ਇਹਨਾਂ ਚੀਜ਼ਾਂ ਦਾ ਅਸਰ ਸਾਡੇ ਪਰਿਵਾਰ ਦੇ ਵਿੱਚ ਵੀ ਹੋਣਾ ਸ਼ੁਰੂ ਹੋ ਗਿਆ। ਕਹਿੰਦੀ ਕਿਉਂਕਿ ਦੇਖੋ ਹਨਾ, ਜਿਹੜਾ ਮੁੰਡਾ ਹੁੰਦਾ ਉਹਦੇ ਮਾਂ-ਬਾਪ ਨੂੰ ਹੁੰਦਾ ਵੀ ਸਾਡੀ ਪੀੜ੍ਹੀ ਅੱਗੇ ਵਧੇ ਤੇ ਸਾਡੇ ਬੱਚਾ ਹੋਵੇ, ਪਰ ਇੱਕ ਗੱਲ ਇਹ ਵੀ ਸੱਚਾਈ ਹੈ ਵੀ ਬੱਚਾ ਦੇਣਾ ਨਾ ਦੇਣਾ ਉਸ ਪਰਮਾਤਮਾ ਦੇ ਹੱਥ ਹੈ, ਇਹ ਆਪਣੇ ਇਨਸਾਨਾਂ ਦੇ ਹੱਥ ਵਿੱਚ ਨਹੀਂ। ਔਰ ਕੋਈ ਵੀ ਔਰਤ ਇਹੋ ਜਿਹੀ ਨਹੀਂ ਹੁੰਦੀ ਜਿਹੜੀ ਇਹ ਨਹੀਂ ਚਾਹੁੰਦੀ ਮੈਂ ਮਾਂ ਨਾ ਬਣਾਂ, ਵੀ ਮੈਂ ਮਾਂ ਨਾ ਬਣਾਂ। ਤੇ ਹਰ ਇੱਕ ਬੰਦਾ ਇਹ ਚਾਹੁੰਦਾ ਮੈਂ ਪਿਓ ਬਣਾਂ, ਮਾਂ, ਇੱਕ ਔਰਤ ਚਾਹੁੰਦੀ ਹੈ ਮੈਂ ਮਾਂ ਬਣਾਂ। ਪਰ ਕਹਿੰਦੇ ਵੀ ਅਸੀਂ ਬਹੁਤ ਦਵਾਈਆਂ ਵੀ ਖਾ ਲਈਆਂ, ਡਾਕਟਰ ਨੂੰ ਵੀ ਦਿਖਾ ਲਏ, ਵੀ ਕਹਿੰਦੇ ਕੋਈ ਵੀ ਅਸਰ ਨਹੀਂ ਸੀ ਹੋ ਰਿਹਾ। ਤੇ ਕਹਿੰਦੀ ਜਿਉਂ-ਜਿਉਂ ਟਾਈਮ ਬੀਤਦਾ ਗਿਆ, ਘਰ ਦੇ ਵਿੱਚ ਤਣਾਅ ਵੱਧਦਾ ਗਿਆ। ਕਹਿੰਦੀ ਇੱਕ ਦਿਨ ਇਦਾਂ ਦਾ ਆ ਗਿਆ ਵੀ ਘਰ ਦੇ ਵਿੱਚ ਇਹ ਗੱਲ ਚੱਲਣੀ ਸ਼ੁਰੂ ਹੋ ਗਈ ਵੀ ਜੇ ਤੇਰੇ ਬੱਚਾ ਨਾ ਹੋਇਆ ਅਸੀਂ ਤਾਂ ਆਪਦੇ ਮੁੰਡੇ ਦਾ ਵਿਆਹ ਹੋਰ ਕਰਾਂਗੇ। ਤੇ ਕਹਿੰਦੀ ਮਤਲਬ ਦੇਖੋ ਚਾਹੇ ਇਹ ਸਮਝ ਲਓ ਵੀ ਵੀ ਆਪਾਂ ਕਹਿੰਦੇ ਨੇ ਕਈ ਵਾਰੀ ਮੈਡੀਕਲ ਪ੍ਰੋਬਲਮ ਕਈ ਵਾਰੀ ਬੰਦੇ ਦੇ ਵਿੱਚ ਵੀ ਹੁੰਦੀ ਆ ਹਨਾ, ਪਰ ਕਹਿੰਦੀ ਉਹਨਾਂ ਨੇ ਸਾਰਾ ਮੂੜਾ ਮੇਰੇ ਸਿਰ ਤੇ ਮੜਤਾ ਵੀ ਨਹੀਂ ਤੇਰੀ 'ਚ ਹੀ ਪ੍ਰੋਬਲਮ ਆ, ਅਸੀਂ ਤਾਂ ਆਪਦੇ ਮੁੰਡੇ ਦਾ ਵਿਆਹ ਹੋਰ ਕਰਾਂਗੇ ਅਗਰ ਤੇਰੇ ਬੱਚਾ ਨਾ ਹੋਇਆ। ਕਹਿੰਦੀ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਛੇ ਮਹੀਨੇ ਦਾ। ਕਹਿੰਦੀ ਉਹ ਕਹਿੰਦੇ ਅਸੀਂ ਆਹ ਛੇ ਮਹੀਨੇ ਦੇਖਣਾ ਨਹੀਂ, ਅਸੀਂ ਆਪਦੇ ਬੱਚੇ ਦਾ ਵਿਆਹ ਕਰਾਂਗੇ।
ਕਹਿੰਦੀ ਮੈਂ ਇਸੇ ਦੌਰਾਨ ਇੱਕ ਦਿਨ ਆਪਣੇ ਪੇਕੇ ਘਰ ਗਈ। ਕਹਿੰਦੀ ਉੱਥੇ ਮੈਂ ਜਿੰਨੀ ਹਰ ਟਾਈਮ ਮੇਰੇ ਮਨ 'ਚ ਚਿੰਤਾ ਲੱਗੀ ਰਹਿੰਦੀ ਸੀ। ਮੈਂ ਆਪਣੇ ਮਾਂ-ਬਾਪ ਨਾਲ ਵੀ ਇਹ ਗੱਲ ਸਾਂਝੀ ਕੀਤੀ। ਕਹਿੰਦੀ ਉਹ ਵੀ ਫਿਕਰ ਦੇ ਵਿੱਚ ਵੀ ਸਾਡੀ ਧੀ ਦਾ ਘਰ ਨਾ ਉਜੜ ਜਾਵੇ, ਕਿਤੇ ਸਾਡੀ ਧੀ ਦੀ ਜ਼ਿੰਦਗੀ ਨਾ ਖਰਾਬ ਹੋ ਜਾਵੇ। ਕਹਿੰਦੇ ਉਸੇ ਦੌਰਾਨ ਨਾ ਮੇਰੀ ਮਤਲਬ ਰਿਸ਼ਤੇਦਾਰੀ ਦੇ ਵਿੱਚੋਂ, ਜਾਣੀ ਕਿ ਮੰਮੀ ਦੀ ਸਿਸਟਰ, ਯਾਨੀ ਉਹਦੀ ਮਾਸੀ, ਕਹਿੰਦੀ ਉਹ ਆਏ ਹੋਏ ਸੀਗੇ। ਕਹਿੰਦੀ ਉਹ ਮੈਨੂੰ ਕਹਿੰਦੇ ਵੀ ਮੈਂ ਨਾ ਤੈਨੂੰ ਇੱਕ ਗੱਲ ਕਵਾਂ, ਕਹਿੰਦੇ ਤੂੰ ਨਾ ਕੁਛ ਨਾ ਕਰ, ਕਹਿੰਦੇ ਵੀ ਤੂੰ ਨਾ ਮੂਲ ਮੰਤਰ ਸਾਹਿਬ ਦਾ ਪਾਠ ਕਰਿਆ ਕਰ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਨੂੰ ਧਿਆਇਆ ਕਰ ਹਰ ਵੇਲੇ। ਜਦੋਂ ਵੀ ਤੈਨੂੰ ਕੋਈ ਮਨ ਉਦਾਸ ਹੋਵੇ, ਉਹਦੀ ਮਹਾਰਾਜ ਦਾ ਨਾਮ ਧਿਆ ਲਿਆ ਧੰਨ ਧੰਨ ਬਾਬਾ ਦੀਪ ਸਿੰਘ ਦਾ, ਤੇ ਮੂਲ ਮੰਤਰ ਸਾਹਿਬ ਉਸੇ ਟਾਈਮ ਕਰਨਾ ਸ਼ੁਰੂ ਕਰਤਾ ਤੇ ਰੱਬ ਤੇ ਡੋਰੀਆਂ ਛੱਡ ਦੇ, ਪਰਮਾਤਮਾ ਜ਼ਰੂਰ ਮਿਹਰ ਕਰੂਗਾ। ਉਹ ਕਹਿੰਦੀ ਜਦੋਂ ਨਾ ਮੈਂ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ, ਜਦੋਂ ਕਹਿੰਦੀ ਮੇਰੇ ਮਨ ਨੂੰ ਚਿੰਤਾ ਲੱਗ ਜਾਣੀ, ਮੈਂ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦੇਣਾ। ਕਹਿੰਦੀ ਮੇਰਾ ਮਨ ਸ਼ਾਂਤ ਹੋ ਜਾਣਾ, ਮੈਂ ਉਹਨਾਂ ਚਿੰਤਾਵਾਂ ਚੋਂ ਬਾਹਰ ਨਿਕਲ ਆਉਂਦੀ ਸੀਗੀ ਤੇ ਮੇਰਾ ਮਨ ਬੜਾ ਸਕੂਨ ਨਾਲ ਭਰ ਜਾਂਦਾ ਸੀ। ਕਹਿੰਦੀ ਇਸੇ ਤਰੀਕੇ ਨਾਲ ਮੈਂ ਕੰਮ ਕਰਦੇ ਵੀ, ਵਿਹਲੇ ਬੈਠੇ ਵੀ, ਕਹਿੰਦੀ ਕਿਉਂਕਿ ਮੈਨੂੰ ਘਰ ਦੇ ਵਿੱਚ ਹੁਣ ਬੁਲਾਉਣਾ ਘਟਾ ਦਿੱਤਾ ਸੀ ਸਾਰਿਆਂ ਨੇ ਵੀ ਇਹਦੇ ਬੱਚਾ ਨਹੀਂ ਹੁੰਦਾ, ਇਹ ਤਾਂ ਬਾਂਝ ਹੈ। ਤਾਂ ਕਹਿੰਦੀ ਮੈਂ ਬੈਠੇ ਵੀ ਜਿੰਨੀ ਇਕੱਲੇ ਮੂਲ ਮੰਤਰ ਸਾਹਿਬ ਦਾ ਪਾਠ ਕਰਦੇ ਰਹਿਣਾ। ਕਹਿੰਦੀ ਦਿਨ ਰਾਤ ਸਮਝ ਲਓ ਜਿੰਨਾ ਟਾਈਮ ਮੈਂ ਜਾਗਦੀ ਮੂਲ ਮੰਤਰ ਸਾਹਿਬ ਕਰਦੇ ਰਹਿਣਾ। ਕਹਿੰਦੀ ਇੱਕ ਦਿਨ ਉਹ ਆਇਆ, ਜਾਣੀ ਕਿ ਜਦੋਂ ਸ਼ੁਰੂ ਕੀਤਾ ਸੀ ਮੂਲ ਮੰਤਰ ਸਾਹਿਬ ਉਦੋਂ ਤਿੰਨ ਮਹੀਨੇ ਬਾਅਦ ਕਹਿੰਦੀ ਨਾ, ਤੇ ਜਦੋਂ ਕਹਿੰਦੀ ਮੈਨੂੰ ਇਦਾਂ ਥੋੜਾ ਜਿਹਾ ਲੱਗਿਆ ਸਿੰਪਟਮ ਇਦਾਂ ਦੇ ਵੀ ਸ਼ਾਇਦ ਕੋਈ ਖੁਸ਼ਖਬਰੀ ਹੋ ਸਕਦੀ ਆ। ਕਹਿੰਦੀ ਮੈਂ ਟੈਸਟ ਕਰਾਇਆ, ਟੈਸਟ ਕਰਾਇਆ ਤਾਂ ਟੈਸਟ ਪੋਜ਼ਿਟਿਵ ਆਇਆ। ਕਹਿੰਦੀ ਮੇਰੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਤੇ ਕਹਿੰਦੀ ਮੈਂ ਆਪਣੀ ਸੱਸ ਨੂੰ ਵੀ ਖੁਸ਼ੀ ਖੁਸ਼ੀ ਦੱਸਿਆ ਵੀ ਮੰਮੀ ਇਦਾਂ ਕਰਕੇ ਮੇਰੀ ਜਿਹੜੀ ਰਿਪੋਰਟ ਆ ਪੋਜ਼ਿਟਿਵ ਆਈ ਹੈ। ਕਹਿੰਦੀ ਫਿਰ ਉਹ ਵੀ ਖੁਸ਼, ਕਿਉਂਕਿ ਉਹ ਵੀ ਬੱਚਾ ਚਾਹੁੰਦੇ ਸੀ ਤੇ ਪਰਿਵਾਰ ਸਾਰਾ ਖੁਸ਼। ਕਹਿੰਦੀ ਮੇਰੀ ਪਹਿਲਾਂ ਦੀ ਤਰ੍ਹਾਂ ਪਰਿਵਾਰ ਦੇ ਵਿੱਚ ਦੇਖ ਰੇਖ, ਮੇਰੀ ਕੇਅਰ ਹੋਣੀ ਸ਼ੁਰੂ ਹੋ ਗਈ। ਮੈਨੂੰ ਮਤਲਬ ਹੱਥਾਂ ਪੈਰਾਂ ਤੇ ਚੱਕ ਲਿਆ ਕਹਿੰਦੀ ਮੇਰੇ ਪਰਿਵਾਰ ਨੇ ਵੀ ਵੀ ਸਾਡੇ ਘਰ ਪਰਮਾਤਮਾ ਦੀ ਮਿਹਰ ਹੋ ਰਹੀ ਆ। ਕਹਿੰਦੀ ਵੀ ਮੈਂ ਉਹ ਅਹਿਸਾਨ ਜਿਹੜਾ ਹੈਗਾ ਅੱਜ ਤੱਕ ਨਹੀਂ ਕਹਿੰਦੀ ਮੈਂ ਉਤਾਰ ਸਕੀ, ਨਾ ਕੋਈ ਇਹੋ ਜਿਹੀ ਕੋਈ ਕਹਿੰਦੀ ਕੋਈ ਚੀਜ਼ ਆ ਜਿਹਦੇ ਨਾਲ ਆਪਾਂ ਉਹਦਾ ਮੁੱਲ ਚੁਕਾ ਸਕੀਏ। ਤੇ ਕਹਿੰਦੀ ਮੈਂ ਹਰ ਰੋਜ਼ ਸਵੇਰੇ ਉੱਠਦੇ ਤੇ ਰਾਤ ਨੂੰ ਸੌਂਦੇ ਮੈਂ ਹਰ ਰੋਜ਼ ਪਰਮਾਤਮਾ ਦਾ ਹੀ ਸ਼ੁਕਰਾਨਾ ਕਰਦੀ ਆ ਵੀ ਵਾਹਿਗੁਰੂ ਅੱਜ ਜਿਹੜੀ ਇਹ ਜ਼ਿੰਦਗੀ ਮੈਂ ਜੀ ਰਹੀ ਆ ਇਹ ਤੁਹਾਡੀ ਦੇਣ ਹੈ, ਨਹੀਂ ਤਾਂ ਪਤਾ ਨਹੀਂ ਮੇਰੀ ਜ਼ਿੰਦਗੀ 'ਚ ਕੀ ਹੋਣਾ ਸੀ, ਮੇਰਾ ਘਰ ਵੀ ਵਸਿਆ ਰਹਿਣਾ ਸੀ ਜਾਂ ਨਹੀਂ ਰਹਿਣਾ ਸੀ, ਜਾਂ ਮੈਂ ਕਿੱਥੇ ਹੁੰਦੀ ਹੁਣ ਇਸ ਸਮੇਂ ਕੋਈ ਪਤਾ ਨਹੀਂ। ਤੇ ਕਹਿੰਦੀ ਪਰ ਉਸ ਦਿਨ ਮੇਰਾ ਉੱਥੇ ਜਾਣਾ, ਮਾਸੀ ਦਾ ਮਿਲਣਾ, ਉਹਨਾਂ ਦਾ ਮੈਨੂੰ ਸਲਾਹ ਦੇਣਾ ਤੇ ਮੇਰਾ ਗੁਰੂ ਸਾਹਿਬ ਦੇ ਚਰਨੀ ਲੱਗਣਾ, ਕਹਿੰਦੀ ਜਿਵੇਂ ਪਰਮਾਤਮਾ ਨੇ ਕੋਈ ਹੀਲਾ ਬਣਾਇਆ ਹੁੰਦਾ ਵੀ ਸਾਰਾ ਕੁਝ। ਤੇ ਕਹਿੰਦੀ ਉਸ ਤੋਂ ਬਾਅਦ ਪਰਮਾਤਮਾ ਨੇ ਵੀ ਜਾਣੀ ਸਾਡੀਆਂ ਨੇ ਝੋਲੀਆਂ ਖੁਸ਼ੀਆਂ ਨਾਲ ਹੀ ਭਰ ਦਿੱਤੀਆਂ। ਕਹਿੰਦੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਹਰ ਦੁੱਖ ਦੇ ਵਿੱਚ ਮੈਂ ਮੂਲ ਮੰਤਰ ਸਾਹਿਬ ਦਾ ਪਾਠ ਜਿਹੜਾ ਕੋਈ ਵੀ ਪ੍ਰੋਬਲਮ ਆ ਜੇ, ਕਹਿੰਦੀ ਮੈਂ ਮੂਲ ਮੰਤਰ ਸਾਹਿਬ ਜ਼ਰੂਰ ਕਰਦੀ ਹਾਂ।
ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।